ਮੁਕਾਬਲਾ ਸ਼ੁਰੂ ਹੋ ਗਿਆ, ਗਾਣਾ ਚਲਾ ਦੀਂ ਵੀਰ ਬਣ ਕੇ।
ਪਿੱਛੇ ਹੋ ਲਾ।
ਸਾਊਂਡ ਵਾਲੇ ਬਾਈ ਨੂੰ ਬੇਨਤੀ, ਗਾਣਾ, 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 ਬੱਲੇ, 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 ਬੱਲੇ।
ਹਾਏ।
ਏ ਰੌਲਾ ਰੱਪਾ, ਰੌਲਾ ਰੱਪਾ, ਰੌਲਾ ਰੱਪਾ। ਏ ਬੱਲੇ, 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 ਬੱਲੇ।
ਆਠੇ ਬੰਦਾ, ਆਠੇ, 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 ਆਠੇ।
ਆਠੇ।
ਏ ਪਾਤੇ ਆਠੇ ਇੱਥੇ।
ਦਰਸ਼ਕ ਵੀਰੋ, ਦਾ ਸਵਾਦ ਚਾਹ ਜ਼ਰੂਰ ਪੈਦੀ ਕਰ ਦਿਓ, ਬਾਈ ਬਣ ਕੇ ਬੇਨਤੀ ਆ। ਬਾਈ, ਜਦੋਂ ਮੁਕਾਬਲਾ ਸ਼ੁਰੂ ਹੋ ਗਿਆ, ਗਾਣਾ ਚਲਾ ਦੀਂ ਵੀਰ ਬਣ ਕੇ।
ਪਿੱਛੇ ਹੋ ਲਾ।
ਸਾਊਂਡ ਵਾਲੇ ਬਾਈ ਨੂੰ ਬੇਨਤੀ, ਗਾਣਾ, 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 ਬੱਲੇ, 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 ਬੱਲੇ।